ਤਾਂ ਦੋਸਤੋ, ਤੁਹਾਡਾ Azad dairy farm ਦੇ ਵਿੱਚ ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋ ਤਾਂ ਸਾਡੇ ਨੰਬਰਾਂ ਤੇ ਸੰਪਰਕ ਕਰ ਸਕਦਾ ਹੈ। ਸਾਡਾ ਮੋਬਾਈਲ ਨੰਬਰ ਸਤਾਨਵੇਂ ਅੱਠ ਸੌ ਦੋ ਜ਼ੀਰੋ ਬਵੰਜਾ ਤੇਰਾਂ, ਸਤਾਨਵੇਂ ਅੱਠ ਸੌ ਦੋ ਜ਼ੀਰੋ ਬਵੰਜਾ ਤੇਰਾਂ। ਅੱਜ ਦੀ ਵੀਡੀਓ ਏਰੀਆ ਮਾੜੀ ਮੁਸਤਫਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਦੀ ਆ। ਅੱਜ ਦੀ ਵੀਡੀਓ ਵਿੱਚ ਬਾਈ ਦਾ ਇੱਕ ਨਗ ਸੇਲ ਆ। ਆਜੋ ਡਿਟੇਲ ਬਾਈ ਦੱਸਦਾ ਤੁਹਾਨੂੰ। ਸਤਿ ਸ੍ਰੀ ਅਕਾਲ ਬਾਈ, ਨਾਮ ਤੇ ਐਡਰੈਸ ਦੱਸ ਦਈਏ।
ਸਤਿ ਸ਼੍ਰੀ ਅਕਾਲ ਜੀ। ਨਾਮ ਗੁਰਪ੍ਰਕਾਸ਼ ਸਿੰਘ, ਪਿੰਡ ਮਾੜੀ ਮੁਸਤਫਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਆ ਜੀ, ਮੋਬਾਈਲ ਨੰਬਰ ਬੋਲ ਦਈਏ।
ਪਚਾਨਵੇਂ ਜ਼ੀਰੋ ਅਠਾਰਾਂ ਪੰਦਰਾਂ ਛੇ ਅਠਤਾਲੀ,
ਇੱਕ ਵਾਰੀ ਹੋਰ ਬੋਲ ਦਈਏ।
ਪਚਾਨਵੇਂ ਜ਼ੀਰੋ ਅਠਾਰਾਂ ਪੰਦਰਾਂ ਛੇ ਅਠਤਾਲੀ।
ਠੀਕ ਆ ਜੀ, ਬਾਈ ਦਾ ਨੰਬਰ ਸਕਰੀਨ ਤੇ ਵੀ ਚਲਾ ਦਿੱਤਾ ਜਾਊਗਾ। ਦੋਸਤੋ, ਇੱਕ ਨੰਬਰ ਵੈੜ ਬਾਰੇ ਬਾਈ ਜਾਣਕਾਰੀ ਦੱਸੀ ਕੀ।
ਇਹ ਬਾਈ ਪਹਿਲੇ ਸੂਏ ਸੂਈ ਵੀ ਆ।
ਠੀਕ ਆ।
ਸੂਈ ਨੂੰ ਇਹਨੂੰ ਦੋ ਤੋਂ ਢਾਈ ਮਹੀਨੇ ਹੋ ਗਏ। ਇਹਦੀ ਵੱਛੀ ਸੀ ਮਾਲਕਾਂ ਕੋਲੇ, ਆਪਾਂ ਲਿਆਂਦੀ ਆ, ਉਹਨਾਂ ਨੇ ਵੱਛੀ ਨਹੀਂ ਦਿੱਤੀ ਤੇ ਇਹ ਥੋੜਾ ਜਿਹਾ ਇਹਨੇ ਜੀ ਜਾਂ ਨਹੀਂ ਲਾਇਆ ਹੈਗਾ।
ਓਕੇ।
ਊਂ ਮਿਲਣ ਨੂੰ ਠੰਡੀ ਸੀਲ, ਆਪਣਾ ਕੋਈ ਹੁਣ ਥੱਲੇ ਬਹਿ ਜੇ ਉਵੇਂ ਠੰਡੀ ਸੀਲ ਆ, ਪਰ ਐਂ ਆ ਵੀ ਪਸ਼ੂ ਜੀ ਨਹੀਂ ਲਾਉਂਦਾ ਆ ਕੇ।
ਹੂੰ ਹੂੰ
ਇਹ ਥੱਲੇ ਆਪਾਂ ਬਾਰਾਂ ਤੇਰਾਂ ਕਿਲੋ ਦੁੱਧ ਚੋ ਕੇ ਲਿਆਂਦਾ ਸੀਗਾ।
ਬਾਰਾਂ ਤੇਰਾਂ ਕਿਲੋ ਦੁੱਧ ਚੋ ਕੇ ਲੈਂਦਾ।
ਹਾਂ ਹਾਂ, ਢਾਈ ਮਹੀਨੇ ਸੂਈ ਨੂੰ ਹੋ ਗਏ ਤੇ ਹੁਣ ਜਾਣੀ ਕਿ ਹਜੇ ਥੋੜਾ ਜਿਹਾ ਕਰਦੀ ਆ, ਇੱਕ ਅੱਧੇ ਦਿਨ ਨੂੰ ਕੋਈ ਸੌਦਾ ਕਰ ਲੇ।
ਢਾਈ ਕੁ ਮਹੀਨੇ ਹੋ ਗਏ ਸੂਈ ਨੂੰ। ਠੀਕ ਆ,
ਹੂੰ
ਦੇਖ ਸਕਦੇ ਹੋ ਦੋਸਤੋ, ਇੱਕ ਨੰਬਰ ਵੈੜ, ਕੱਦ ਕਾਠ ਵੈੜ ਦਾ ਦਰਮਿਆਨਾ ਤੇ ਬੋਡੀ ਢਾਂਚਾ ਬਹੁਤ ਸੋਹਣਾ, ਪਲੀ ਪੁਲੀ ਬਹੁਤ ਆ, ਬੋਡੀ weight ਬਹੁਤ ਸੋਹਣਾ ਹੈਗਾ, ਹੈਵੀ ਬੋਡੀ weight ਦੀ ਆ, ਕੱਦ ਕਾਠ ਦੀ ਭਾਵੇਂ ਦਰਮਿਆਨੇ ਦੀ ਆ। ਦੇਖ ਸਕਦੇ ਹੋ ਕੁਆਲਿਟੀ ਸ਼ਾਨਦਾਰ ਆ। ਦੋ ਤੋਂ ਢਾਈ ਮਹੀਨੇ ਹੋ ਗਏ ਸੂਈ ਨੂੰ।
ਉਹ ਠੰਡੀ ਸੀਲ ਆਪਣਾ ਆਈਂ ਬਹਿ ਜੇ, ਐਂ ਤਾਂ ਠੰਡੀ ਸੀਲ ਆ, ਜਿਵੇਂ ਮਰਜ਼ੀ ਬਹਿ ਜੇ।
ਠੀਕ ਆ, ਠੰਡੀ ਸੀਲ ਆ। ਬਾਈ ਦੱਸਦਾ ਵੀ ਦੋ ਤੋਂ ਢਾਈ ਮਹੀਨੇ ਹੋ ਗਏ ਸੂਈ ਨੂੰ, ਲੈ ਕੇ ਆਂਦੀ ਆ, ਮਾਲਕਾਂ ਕੋਲੇ ਵੱਛੀ ਸੀ, ਵੱਛੀ ਦਿੱਤੀ ਨਹੀਂ। ਗਿਆਰਾਂ ਬਾਰਾਂ ਕਿਲੋ ਦੁੱਧ ਖੁੱਲਾ ਚੋ ਕੇ ਲਿਆਂਦਾ। ਕੋਈ ਵੀ ਤਸੱਲੀ ਕਰ ਸਕਦਾ, ਦੋ ਟਾਈਮ ਤਿੰਨ ਟਾਈਮ ਚਵਾਈ ਕਰ ਸਕਦਾ। ਥਣ ਹਵਾਨਾ ਬਹੁਤ ਸੋਹਣਾ ਹੈਗਾ, ਥਣ ਕੱਲਾ ਕੱਲਾ ਲੱਗਿਆ ਹੋਇਆ।
ਦੁੱਧ ਤਾਂ ਵਧੂਗੀ ਹੋਰ ਵੀ, ਚੌਦਾਂ ਪੰਦਰਾਂ ਕਿਲੋ ਤੇ ਜਾਊਗੀ ਬਾਈ ਇਹ, ਪਰ ਐਂ ਆ ਵੀ ਹਜੇ ਜੀ ਨਹੀਂ ਲਾਇਆ ਵੈੜ ਨੇ।
ਠੀਕ ਆ, ਬਾਈ ਦੱਸਦਾ ਵੀ ਇਹਨੇ ਜੀ ਨਹੀਂ ਲਾਇਆ। ਦੋਸਤੋ, ਦੀਂਦਾ ਹੀ ਆ ਵੀ ਵੈੜ ਦੁੱਧ ਵਾਲੀ ਆ, ਦੁੱਧ ਦੇਊਗੀ ਤੇਰਾਂ ਚੌਦਾਂ ਕਿਲੋ ਦੁੱਧ ਦੀ ਕਪੈਸਿਟੀ ਹੈਗੀ ਆਰਾਮ ਨਾਲ, ਪਰ ਆਪਾਂ ਬਾਰਾਂ ਗਿਆਰਾਂ ਕਿਲੋ ਹਜੇ ਹੈਗਾ ਮੌਕੇ ਤੇ ਮੌਜੂਦ ਆ। ਕੋਈ ਵੀ ਵੀਰ ਦੋ ਟਾਈਮ ਤਿੰਨ ਟਾਈਮ ਚਵਾਈ ਕਰ ਸਕਦਾ। ਥਣ ਬਹੁਤ ਸੋਹਣੇ ਲੱਗੇ ਹੋਏ ਆ, ਗੈਪ ਤੇ ਨਿਖੜਵੇਂ ਕੱਲੇ ਕੱਲੇ, ਜ਼ਿਆਦਾ ਕਲਰ ਵਾਈਟ ਕਲਰ ਆ। ਮੂੰਹ ਮੱਥਾ ਦਿਖਾਵਾਂਗੇ ਤੁਹਾਨੂੰ, ਮੂੰਹ ਮੱਥਾ ਬਹੁਤ ਸੁਨੱਖਾ ਵੈੜ ਦਾ, ਦੇਖ ਸਕਦੇ ਹੋ। ਇੱਧਰ ਨੂੰ ਮੂੰਹ ਕਰਦੀ ਵੀਰੇ, ਤੋਰ ਕੇ ਦਿਖਾ ਦਈਏ ਵੀਰੇ।
ਤੋਰ ਕੇ ਭੱਜੂਗੀ ਮਾੜਾ ਜਿਹਾ ਬਸ।
ਅੱਛਾ, ਡਰਦੀ ਆ ਥੋੜਾ ਜਿਹਾ।
ਮੈਂ ਕਿਹਾ ਕੈਮਰੇ ਤੋਂ ਡਰਦੀ ਆ, ਕੂੰ ਵੀ ਆਈ ਕਰਕੇ ਜੀ ਨਹੀਂ ਲਾਇਆ।
ਅੱਛਾ, ਅੱਜ ਆਈ ਕਰਕੇ। ਠੀਕ ਆ, ਚਲੋ ਕੋਈ ਨਹੀਂ, ਦੂਰੋਂ ਵੀਡੀਓ ਬਣਾ ਲਾਂਗੇ। ਦੇਖ ਸਕਦੇ ਹੋ ਤੋਰਾ ਤੁਹਾਡੇ ਸਾਹਮਣੇ ਆ। ਮੋੜ ਲਾ ਵੀ। ਮੂੰਹ ਮੱਥਾ ਬਹੁਤ ਸੁਨੱਖਾ ਵੈੜ ਦਾ, ਕੱਦ ਕਾਠ ਦਰਮਿਆਨਾ, ਬਾਡੀ weight ਬਹੁਤ ਸੋਹਣਾ ਹੈਗਾ, ਤੁਹਾਨੂੰ ਪਸੰਦ ਆਊਗਾ। ਥਣ ਹਵਾਨਾ ਵੀ ਬਹੁਤ ਸੋਹਣਾ ਲੱਗਿਆ ਹੋਇਆ ਹੈਗਾ।
ਰੁਕ ਜਾ ਉੱਥੇ।
ਬਸ ਰੋਕ, ਓਪਰਾ ਕਰਦੀ ਆ। ਬਾਈ ਦੱਸਦਾ ਵੀ ਅੱਜ ਹੀ ਆਈ ਆ।
ਦੇਖ ਸਕਦੇ ਹੋ ਦੋਸਤੋ, ਅੱਜ ਦੀ ਵੀਡੀਓ ਵਿੱਚ ਇੱਕ ਨਗ ਸੇਲ ਆ। ਬਾਈ ਦੱਸੀ ਇਹਦਾ ਪ੍ਰਾਈਸ ਕੀ ਰੱਖਿਆ ਜਾਇਜ਼ ਆ?
ਪ੍ਰਾਈਜ਼ ਬਾਈ ਮੰਗਣ ਨੂੰ ਜਿੰਨਾ ਮਰਜ਼ੀ ਮੰਗੀ ਜਾਈਏ, ਉਨੱਤੀ ਹਜ਼ਾਰ ਦੀ ਦੇ ਦੇਂਗੇ, ਲੈਣ।
ਇਹਦੇ ਚ ਮਾਣ ਤਾਣ ਹੋ ਜਾਊਗਾ?
ਹਾਂ, ਮਾੜਾ ਮੋਟਾ ਹੀ ਹੋਊ, ਛੋਟ ਛੱਪਾ ਹੀ ਬਸ।
ਠੀਕ ਆ ਦੋਸਤੋ, ਦੇਖ ਸਕਦੇ ਹੋ ਤੁਹਾਡੇ ਸਾਹਮਣੇ ਵੈੜ, ਕੱਦ ਕਾਠ ਬਹੁਤ ਸੋਹਣਾ। ਬਾਈ ਨੇ ਪ੍ਰਾਈਸ ਇਹਦਾ ਉਨੱਤੀ ਹਜ਼ਾਰ ਰੁਪਏ ਰੱਖਿਆ, ਇਹਦੇ ਚੋਂ ਵੀ ਤੁਹਾਡਾ ਮਾਣ ਤਾਣ ਹੋ ਜਾਊਗਾ, ਕੋਈ ਫਿਕਸ ਮੁੱਲ ਨਹੀਂ ਹੈਗਾ। ਅੱਜ ਦੀ ਵੀਡੀਓ ਵਿੱਚ ਬਾਈ ਦਾ ਇੱਕ ਨਗ ਸੇਲ ਆ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਫੇਸਬੁੱਕ ਵਾਲੇ ਫੋਲੋ ਕਰ ਲਓ। ਧੰਨਵਾਦ ਦੋਸਤੋ।